ਹਾਂਜੀ, ਸਾਰੇ ਵੀਰਾਂ ਦਾ ਸਵਾਗਤ ਆ ਜੀ ਆਪਣੇ YouTube channel ਤੇ। ਤੇ ਅੱਜ ਆਪਾਂ ਫਿਰ ਨਵੀਂ ਵੀਡੀਓ ਦੇ ਨਾਲ ਹਾਜ਼ਰ ਹਾਂ ਜੀ। ਤੇ ਨਵੀਂ ਵੀਡੀਓ ਦੇ ਵਿੱਚ ਲੈ ਕੇ ਆਏ ਆ ਜੀ ਸਾਈਜ਼ ਸੋਲਾਂ ਸੱਤ, ਬਹੁਤ ਹੀ ਸੋਹਣੀ ਕੰਡੀਸ਼ਨ ਦਾ ਟਰਾਲਾ ਆ। ਬਾਕੀ ਆਪਾਂ ਫਰੰਟ ਸਾਈਡ ਤੋਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਬਾਕੀ ਕੰਡੀਸ਼ਨ ਦੇਖ ਸਕਦੇ, ਬਿਲਕੁਲ ਓਕੇ ਕੰਡੀਸ਼ਨ ਆ। ਤੇ ਮਾਡਲ ਹੈਗਾ ਵੀਰੋ ਦੋ ਹਜ਼ਾਰ ਤੇਈ, ਤੇਈ ਦੇ ਲਾਸਟ ਮਾਡਲ ਦਾ ਟਰਾਲਾ ਆ ਜੀ। ਬਾਕੀ ਕੰਡੀਸ਼ਨ ਦੇਖ ਸਕਦੇ ਜੇ, ਬਿਲਕੁਲ ਓਕੇ ਆ। ਗੋਲ ਪੈਪ ਵਾਲਾ ਵਿੱਡ ਲੱਗਿਆ ਹੋਇਆ ਜੀ। ਤੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਓ, ਆਪਾਂ ਟਰਾਲੇ ਦੀ ਜਾਣਕਾਰੀ, ਏਰੀਆ ਤੇ ਪ੍ਰਾਈਸ ਵਗੈਰਾ ਸਾਰਾ ਕੁਝ ਦੱਸਾਂਗੇ। ਤੇ ਵੀਰੋ ਟਰਾਲਾ ਹੈਗਾ ਜੀ ਸਾਈਜ਼ ਸੋਲਾਂ ਸੱਤ, ਸੋਲਾਂ ਸੱਤ ਟਰਾਲਾ ਆ ਜੀ, ਸੋਲਾਂ ਫੁੱਟ ਲੰਬਾ ਤੇ ਸੱਤ ਫੁੱਟ ਚੌੜਾ। ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਪੂਰਾ ਫੁੱਲ ਹੈਵੀ ਟਰਾਲਾ ਆ, ਮੱਛੀ ਹੁੱਕ ਦੇ ਵਿੱਚ ਟਰਾਲਾ ਆ। ਜੇ ਗੱਲ ਕਰੀਏ ਚੈਸੀ ਦੀ, ਚੈਸੀ ਹੈਗੀ ਜੀ ਦਸ ਇੰਚ ਦੀ, ਟਾਟਾ ਸੇਲ ਦਾ ਲੋਹਾ ਲੱਗਿਆ ਹੋਇਆ ਜੀ। ਚੌਵੇਂ ਸਾਈਡ ਹੁੱਕਾਂ ਲੱਗੀਆਂ ਹੋਈਆਂ ਟੋਚਨ ਵਾਲੀਆਂ, ਮੰਜਾ ਲੱਗਾ ਹੋਇਆ ਜੀ। ਬਾਕੀ ਟਰਾਲੀ ਦੀ ਕੰਡੀਸ਼ਨ ਦੇਖ ਸਕਦੇ, ਬਿਲਕੁਲ ਓਕੇ ਆ। ਦਸ ਇੰਚ ਦੀ ਚੈਸੀ ਹੈ ਜੀ, ਚਾਰ ਦੋ ਦੇ ਐਂਗਲ ਆ, ਟਾਟਾ ਸੇਲ ਦੇ ਐਂਗਲ ਆ, ਥੱਲੇ ਹੈਵੀ ਕੈਂਚੀ ਲੱਗੀ ਹੋਈ ਆ ਜੀ। ਬਾਕੀ ਧੁਰਾ ਦੇਖ ਸਕਦੇ ਦੇਖ ਸਕਦੇ ਜੀ, ਰੇਲ ਦਾ ਹਿੱਸਾ ਹੈ ਤੇ ਚੈਸੀ ਦੇ ਵਿੱਚ ਪਲੇਟਾਂ ਭਰੀਆਂ। ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੀ, ਪੰਜਾਹ ਤੋਂ ਸੱਠ ਪੈਸੇ ਟਾਇਰ ਆ ਪੱਕੇ। ਦਸ ਨਟੀ ਹੱਬਾਂ ਆ ਜੀ। ਬਿਲਕੁਲ ਸੋਹਣੀ ਕੰਡੀਸ਼ਨ ਦਾ ਟਰਾਲਾ ਆ ਜੀ, ਸਾਈਜ਼ ਸੋਲਾਂ ਸੱਤ, ਪੂਰੀ ਫੁੱਲ ਐਸੈਸਰੀ ਦੇ ਨਾਲ। ਡਾਲੀ ਵਾਲੀਆਂ ਪੱਤਰੀਆਂ ਲੱਗੀਆਂ ਹੋਈਆਂ ਵਾ, ਬੈਕ ਸਾਈਡ ਹੁੱਕਾਂ ਵੀ ਲੱਗੀਆਂ ਹੋਈਆਂ ਵਾ। ਬਾਕੀ ਮਾਰਕਾ ਦੇਖ ਸਕਦੇ, ਟਾਟਾ ਸੇਲ ਦਾ ਲੋਹਾ ਲੱਗਾ ਹੈ ਜੀ, ਬੇਲਚ ਵਗੈਰਾ ਲੱਗੇ ਹੋਏ ਆ। ਪੂਰੀ ਹੈਵੀ ਕੰਡੀਸ਼ਨ ਦਾ ਟਰਾਲਾ ਹੈ ਜੀ। ਬਾਕੀ ਵੀਰੋ ਬੈਕ ਸਾਈਡ ਤੋਂ ਦੇਖ ਸਕਦੇ ਜੀ, ਮੋਹਨ ਸਿੰਘ ਐਂਡ ਕੰਪਨੀ ਦਾ ਟਰਾਲਾ ਬਣਿਆ ਹੈ, ਜਲੰਧਰ ਸਾਈਡ ਦਾ ਟਰਾਲਾ ਬਣਿਆ ਹੈ ਜੀ। ਪੂਰਾ ਸੋਹਣਾ ਕੰਡੀਸ਼ਨ ਦਾ ਟਰਾਲਾ ਹੈ, ਫਰਸ਼ ਬਿਲਕੁਲ ਸਾਫ਼ ਆ, ਹੈਵੀ ਫਰਸ਼ ਲੱਗਾ ਹੈ ਜੀ, ਪੰਜ ਐਮ ਐਮ ਦਾ ਫਰਸ਼ ਲੱਗਾ ਹੈ ਜੀ। ਬਾਕੀ ਇਸ ਸਾਈਡ ਤੋਂ ਟਰਾਲਾ ਦੇਖ ਸਕਦੇ, ਕਲੀਅਰ ਵੀਡੀਓ ਦੇਖ ਸਕਦੇ ਜੀ, ਬਿਲਕੁਲ ਸੋਹਣੀ ਕੰਡੀਸ਼ਨ ਦਾ ਟਰਾਲਾ ਹੈ ਜੀ। ਸਾਈਜ਼ ਸੋਲਾਂ ਸੱਤ, ਡਾਲੇ ਵਾਲੀਆਂ ਪੱਤਰੀਆਂ ਦੋਨੋਂ ਪਾਸੇ ਲੱਗੀਆਂ ਹੋਈਆਂ ਵਾ, ਮੈਟ ਵਗੈਰਾ ਲੱਗੇ ਆ। ਦਸ ਇੰਚ ਦੀ ਚੈਸੀ ਹੈ ਜੀ, ਚਾਰ ਦੋ ਦੇ ਐਂਗਲ ਆ, ਹੈਵੀ ਹੁੱਕਾਂ ਲੱਗੀਆਂ ਹੋਈਆਂ ਵਾ ਤੇ ਚੈਸੀ ਦੇ ਥੱਲੇ ਹੈਵੀ ਕੈਂਚੀ ਲੱਗੀ ਹੋਈ ਆ। ਦੋਨੋਂ ਸਾਈਡ ਚੈਸੀ ਦੇ ਵਿੱਚ ਪਲੇਟਾਂ ਭਰੀਆਂ ਹੋਈਆਂ ਜੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੀ।
ਬਾਕੀ ਟਾਇਰਾਂ ਦੀ ਕੰਡੀਸ਼ਨ ਦੇਖ ਸਕਦੇ ਜੇ, ਪੰਜਾਹ ਤੋਂ ਸੱਠ ਪੈਸੇ ਟਾਇਰ ਆ, ਪੱਕੇ ਟਾਇਰ ਆ ਜੀ। ਟਰਾਲੀ ਦੇ ਚੌਂ ਥਾਵਾਂ ਤੋਂ ਬੱਤੇ ਡਬਲ ਆ, ਫਰੰਟ ਸਾਈਡ ਤੋਂ, ਟਾਇਰਾਂ ਵਾਲੀ ਸਾਈਡ ਤੋਂ ਤੇ ਬੈਕ ਸਾਈਡ ਤੋਂ। ਬਾਕੀ ਇਸ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੇ। ਸਾਈਜ਼ ਸੋਲਾਂ ਸੱਤ, ਫੁੱਲ ਅਸੈਸਰੀ ਨਾਲ ਟਰਾਲਾ ਆ। ਸੇਲ ਦੇ ਮਾਲ ਦੇ ਵਿੱਚ ਪੂਰਾ ਫੁੱਲ ਹੈਵੀ ਟਰਾਲਾ ਆ ਜੀ। ਮੱਛੀ ਹੁੱਕ ਦੇ ਵਿੱਚ ਟਰਾਲਾ ਆ। ਬਾਕੀ ਫਰੰਟ ਸਾਈਡ ਤੋਂ ਕਲੀਅਰ ਵੀਡੀਓ ਦੇਖ ਸਕਦੇ ਜੀ। ਤੇ ਇਹ ਟਰਾਲਾ ਖੜਿਆ ਹੈ ਜੀ ਤਰਨ ਤਾਰਨ ਏਰੀਏ ਦੇ ਵਿੱਚ। ਨੰਬਰ ਹੈਗਾ ਜੀ ਆਪਣਾ ਨੜਿੰਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ, ਨੜਿੰਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ ਨੰਬਰ ਆ। ਤੇ ਇਹ ਟਰਾਲੇ ਦਾ ਮੁੱਲ ਹੈਗਾ ਜੀ ਦੋ ਲੱਖ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ ਜੀ। ਘਰੇਲੂ ਟਰਾਲਾ ਆ, ਫੁੱਲ ਹੈਵੀ ਕੰਡੀਸ਼ਨ ਦੇ ਵਿੱਚ ਟਰਾਲਾ ਆ। ਅਠਾਈ ਤੋਂ ਉਨੱਤੀ ਕੁਇੰਟਲ ਟਰਾਲੇ ਦਾ weight ਹੋਊਗਾ ਜੀ।